Jay Shah, Amit Shah ਦਾ ਮੁੰਡਾ, ਕਹਿੰਦੇ BCCI ਦੇ ਅਹੁਦੇ ਵਾਲੇ ਪਾਸੇ ਹੁਣ ICC ਨੂੰ ਚੱਲ ਪਿਆ ਉਹ, ਤੇ ਇਹਨਾਂ ਦਾ ਤਕੜਾ ਕੰਮ ਹੈ ਮੈਨੂੰ ਲੱਗਦਾ ਹੈ, ਇੱਕ ਤੋਂ ਬਾਅਦ ਇੱਕ ਅਗਲਾ ਸਟੈਪ।
ਨਹੀਂ, ਤੁਹਾਨੂੰ ਹੁਣ ਪਤਾ ਲੱਗਾ ਇਹਦੀ ਕੰਪਨੀ ਤੇ ਰਾਤੋਂ ਰਾਤ 16,000% ਵੱਧ ਗਈ ਸੀਗੀ, ਤੁਹਾਨੂੰ ਅੱਜ ਪਤਾ ਲੱਗਾ ਕਿ ਤਗੜਾ ਕੰਮ ਹੈ ਇਹਨਾਂ ਦਾ।
ਉਹ ਤੇ ਵਧਣੀ ਹੈ, ਇਹਨਾਂ ਦੀ ਨਾ ਵਧਣੀ ਤੇ ਕਿਹਦੀ ਵਧਣੀ ਹੈ ਜੀ?
ਇਹਨਾਂ ਦਾ ਕੰਮ ਤਗੜਾ ਛੱਡੋ, ਇਹ ਤੇ ਇਹਨਾਂ ਦਾ ਕੰਮ ਤੇ ਰਗੜਾ ਹੈ ਕਿ ਇਸ ਵੇਲੇ।
ਬਿਲਕੁਲ।
ਤਾਂ ਰੱਬ ਨੇ ਗਾਜਰਾਂ ਦਿੱਤੀਆਂ, ਰੰਬਾ, ਉਹ ਕਹਿੰਦੇ ਕਿ ਰੰਬੇ ਨੂੰ ਤੇ ਹਵਾ ਹੀ ਨਾ ਲਵਾਓ, ਵਿੱਚ ਹੀ ਰੱਖੀ ਰੱਖੋ। ਹਾਂਜੀ ਸਾਹਿਬ, ਕਦੋਂ ਚੱਲੂ ਸਾਹਿਬ?
ਹੁਣ ਨਾ ਚੱਲੂ ਤੇ ਕਦੋਂ ਚੱਲੂ ਹੈ?
ਇੱਕ ਗੱਲ ਹੈ ਸਾਹਿਬ, ਗੱਲ ਕਹਿਣ ਤੋਂ ਆਪਾਂ ਕਦੇ ਗੁਰੇਜ਼ ਨਹੀਂ ਕਰਦੇ। ਬੰਦੇ ਨੇ ਇੰਡੀਅਨ ਕ੍ਰਿਕਟ ਨੂੰ ਬਹੁਤ ਦਮਦਾਰ ਕੀਤਾ ਸਾਹਿਬ।
ਹੂੰ ਜੀ।
ਵਰਲਡ ਕੱਪ ਇਹਦੀ ਅਗਵਾਈ 'ਚ ਹੀ ਜਿੱਤਿਆ। ਖੁਦ ਜੋ ਮਰਜ਼ੀ ਹੈ, ਕੋਈ ਸ਼ਕਲ ਤੇ ਕਮੈਂਟ ਕਰੇ, ਠੀਕ ਹੈ, ਭਾਈ ਭਤੀਜਾਵਾਦ ਹੈਗਾ, ਨੈਪੋਟਿਜ਼ਮ ਹੈਗਾ, ਇਹਨਾਂ ਚੀਜ਼ਾਂ 'ਚ ਆਪਾਂ ਨੂੰ ਪਤਾ ਹੈ, ਪਰ ਬੰਦੇ ਨੇ ਕੰਮ ਕਰਕੇ ਦਿਖਾਇਆ।
ਜੀ ਬਿਲਕੁਲ। ਹੂੰ
ਕੱਲਾ ਅਮਿਤ ਸ਼ਾਹ ਦਾ ਮੁੰਡਾ ਨਹੀਂ, BCCI ਦਾ ਹੈੱਡ ਹੋਣਾ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਇਹਦੀ ਅਗਵਾਈ ਦੇ ਵਿੱਚ ਅੱਛਾ ਪਰਫਾਰਮ ਕੀਤਾ ਹੈ।
ਜੀ। ਬਿਲਕੁਲ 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 ਵੱਡੀ ਜ਼ਿੰਮੇਵਾਰੀ। ਹੂੰ
ਤੇ ਬਾਕੀ ਗੱਲ ਹੈ, ਮੈਚ ਫਿਕਸਿੰਗ ਵਾਲੇ ਟੈਗ ਤੋਂ ਹਾਲੇ ਤੱਕ ਬਚੇ ਰਹੇ ਆ।
ਜੀ।
ਗਾਂਹ ਦਾ ਮੈਨੂੰ ਪਤਾ ਨਹੀਂ ਹੈ ਸਰ, ਕਿਉਂਕਿ ਮੈਂ ਕ੍ਰਿਕਟ ਦੀਆਂ ਬਹੁਤ ਬਰੀਕੀਆਂ ਨੂੰ ਜਾਣਦਾ ਕਿ ਨਹੀਂ ਤਾਂ ਆਮ ਤੌਰ ਤੇ ਪਟਾਕਾ ਪੈ ਜਾਂਦਾ ਹੁੰਦਾ 4-5 ਸਾਲਾਂ ਦੇ ਵਿੱਚ।
ਹੂੰ ਬਿਲਕੁਲ।
ਦੇਖੋ, ਇੱਕ ਨਾ ਲੋਢਾ ਕਮਿਸ਼ਨ ਬਣਿਆ ਸੀ, ਉਸ ਤੋਂ ਬਾਅਦ ਉਹਨਾਂ ਨੇ ਕੁਝ ਨਿਯਮ ਨਿਰਧਾਰਤ ਕੀਤੇ ਸਨ, ਜਿਹਦੇ ਚ ਮੰਨ ਲਓ 18 ਸਾਲ ਹੀ ਕੁੱਲ ਜ਼ਿੰਦਗੀ 'ਚ ਬੰਦਾ ਅਹੁਦੇ ਮਾਣ ਸਕਦਾ ਹੈ, 9 ਸਾਲ ਸਟੇਟ ਐਸੋਸੀਏਸ਼ਨ ਜਿਵੇਂ ਹੁੰਦੀ ਹੈ ਤੇ 9 ਸਾਲ BCCI।
ਜੀ।
ਤਾਂ ਉਹਦੇ 'ਚ ਹੁਣ ਜਿਵੇਂ ਜੈ ਸ਼ਾਹ ਆ, ਉਹ ਦੋ ਵਾਰੀ ਜੇ ਬਣ ਗਿਆ ਲਗਾਤਾਰ ਤਾਂ ਤੀਜੀ ਵਾਰ ਉਹਨੂੰ ਕੂਲਿੰਗ ਆਫ ਪੀਰੀਅਡ 'ਚ ਜਾਣਾ ਪਊਗਾ।
ਹੂੰ ਹੂੰ ਜੀ।
25 'ਚ ਯਾਨੀ ਉਹ ਕੂਲਿੰਗ ਆਫ ਪੀਰੀਅਡ ਸ਼ੁਰੂ ਹੋ ਜਾਏਗਾ।
ਪੀਰੀਅਡ ਦੇ ਵਿੱਚ ਜੀ।
ਤਾਂ ਇਹਨਾਂ ਨੇ ਇਹ ਕੀਤਾ ਕਿ ਜੈ ਸ਼ਾਹ ਵੈਸੇ ਸੈਕਟਰੀ ਆ ਉੱਥੇ ICC 'ਚ, ਲੌਬਿੰਗ ਇਹ ਪਹਿਲਾਂ ਕਰ ਚੁੱਕੇ।
ਹੂੰ ਜੀ।
ਗੁਜਰਾਤੀ ਸਾਹਿਬ, ਤੁਸੀਂ ਤੇ ਸੋਚਣਾ ਹਾਲੇ ਸਟਾਰਟ ਨਹੀਂ ਕਰਦੇ, ਇਹ ਸੋਚ ਕੇ ਥੱਕ ਚੁੱਕੇ ਹੁੰਦੇ ਉਦੋਂ ਤੱਕ।
ਹੂੰ ਬਿਲਕੁਲ।
ਇਹਨਾਂ ਨੇ ਆਪਦਾ ਪਹਿਲਾਂ ਹੀ ਉੱਥੇ ਕੰਮ ਤਿਆਰ ਕੀਤਾ ਹੋਇਆ, ਕਿਉਂਕਿ ਉੱਥੇ 16 ਹੁੰਦੇ ਨੇ ਜਿਹੜੇ ਡਾਇਰੈਕਟਰ ਤੇ ਉਹਨਾਂ ਚੋਂ 9 ਚਾਹੀਦੇ ਆ।
ਇੰਤਜ਼ਾਮ ਕੀਤਾ ਹੁੰਦਾ, ਬਿਲਕੁਲ ਜੀ ਬਿਲਕੁਲ। ਹੂੰ
ਇਹਨਾਂ ਗੋਟੀ ਫਿੱਟ ਕਰ ਰੱਖੀ ਆ ਕਿ BCCI ਦਾ ਆਨੰਦ ਲੈ ਲਿਆ, ਹੁਣ ਉੱਥੋਂ ਚੱਲਣਾ ਤੇ ICC ਨੂੰ ਮਾਰੋ ਜੱਫਾ।
ਜੀ।
ਤਾਂ ਉਹਦੇ 'ਚ ਇਹ ਆ ਕਿ ਪਾਕਿਸਤਾਨ ਬਹੁਤ ਡਰੇਗਾ, ਪਾਕਿਸਤਾਨ ਅੱਡ ਲੌਬਿੰਗ ਕਰੇਗਾ, ਕਿਉਂਕਿ ਜੇ ਇੱਥੇ ਵੀ ਫੌ ਪੈ ਗਿਆ BCCI ਤੇ ਆਪਣੇ ਪੱਧਰ ਤੇ ਤੁਹਾਨੂੰ ਪਤਾ ਹੈ ਪਾਕਿਸਤਾਨ ਨੂੰ ਕਿੰਨੀ ਢਾਲ ਆਉਂਦੀ ਆ।
ਹੂੰ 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 ਬਿਲਕੁਲ।
ICC 'ਚ ਜੇ ਜੈ ਸ਼ਾਹ ਬੈਠ ਗਿਆ ਤਾਂ ਉਹਨਾਂ ਦਾ ਭੱਠਾ ਰਹਿੰਦਾ ਖੁੰਦਾ ਵੀ ਬੈਠ ਜਾਏਗਾ, ਇਹ ਡਰਨਗੇ।
ਬੈਠ ਜਾਏਗਾ, ਬਿਲਕੁਲ ਜੀ।
ਸੋ ਇਸ ਕਰਕੇ ਦੋ ਗਰੁੱਪ ਤਾਂ ਬਣਨਗੇ ਬਣਨਗੇ।
ਹੂੰ ਹੂੰ ਹੂੰ
ਬਾਕੀ 27 ਤੋਂ ਨਾਮਜ਼ਦਗੀ ਸ਼ੁਰੂ ਹੋਣੀ ਆ, ਫਿਰ ਪਤਾ ਲੱਗੇਗਾ ਕਿ ਕਿਹੜੇ ਕਿਹੜੇ ਮੱਲ ਮੈਦਾਨ 'ਚ ਉਤਰਦੇ ਆ ਤੇ ਕਿਹੜੇ ਕਿਹੜੇ ਮੱਲ ਜਿਹੜੇ ਆ ਉਹ ਬਈ ਪੱਟਾਂ ਦੇ ਹਿਸਾਬ ਨਾਲ ਦਮ ਰੱਖਦੇ ਆ।
ਜੀ। ਹੂੰ
ਪਰ ਇਹ ਸਾਫ਼ ਹੈ ਕਿ ਪਾਕਿਸਤਾਨ ਉਲਟ ਲੌਬਿੰਗ ਕਰੇਗਾ, ਪਰ ਪਾਕਿਸਤਾਨ ਦੇ ਨਾਲ ਸਮਰਥਨ ਤਾਂ ਹੁੰਦਾ, ਪਰ ਇੰਨਾ ਜ਼ਿਆਦਾ ਨਹੀਂ ਹੁੰਦਾ, ਕਿਉਂਕਿ ਇਹਨਾਂ ਨੇ ਬਹੁਤ ਵੱਡੀਆਂ ਗੋਟੀਆਂ ਜਿਹੜੀਆਂ ਫਿੱਟ ਕਰ ਰੱਖੀਆਂ ਨੇ ਵੱਖ-ਵੱਖ ਦੇਸ਼ਾਂ ਦੇ ਬੋਰਡ।
ਹੂੰ ਜੀ। ਪ੍ਰੋਪਰ ਇਹਨਾਂ ਦਾ ਪਹਿਲਾਂ ਤੋਂ ਹੀ ਸਭ ਸੈੱਟ ਹੁੰਦਾ ਕੰਮ।
ਜੀ ਜੀ ਹੈਗਾ ਜੀ, ਇੰਡੀਆ ਦੀ ਲੌਬੀ ਬਹੁਤ ਤਗੜੀ ਆ। ਡਾਲਮੀਆ ਸਾਹਿਬ ਬਣੇ ਨੇ, ਸ਼੍ਰੀ ਨਿਵਾਸਨ ਸਾਹਿਬ ਬਣੇ ਨੇ, ਸ਼ਸ਼ਾਂਕ ਮਨੋਹਰ ਹੁੰਦੇ ਸਨ ਉਹ ਬਣੇ ਨੇ, ਇੱਕ ਸ਼ਰਦ ਪਵਾਰ ਬਣੇ, 4 ICC ਦੇ ਮੁਖੀ ਆਪਣੇ ਰਹਿ ਚੁੱਕੇ ਆ ਪਹਿਲਾਂ।
ਹੂੰ ਜੀ ਜੀ। ਸ਼ਿਵੀ ਸ਼ਰਮਾ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਜਸਪਾਲ ਜੀ ਦੱਸ ਰਹੇ ਨੇ ਕਿ jay Shah Asian cricket council ਦੇ ਵੀ ਹੈੱਡ ਹੈ।
ਹਾਂਜੀ, ਤਜਰਬਾ ਹੈਗਾ।
ਜੀ ਬਿਲਕੁਲ।
ਉਹੀ ਮੈਂ ਕਹਿੰਦਾ ਕਿ ਰਿਕਾਰਡ ਵੀ ਇੱਦਾਂ। ਤੁਸੀਂ ਦੇਖੋ, ਭਾਰਤੀ ਜਨਤਾ ਪਾਰਟੀ ਨਾਲ ਜੁੜਿਆ ਹੋਣ ਕਰਕੇ, amit shah ਨਾਲ ਜੁੜਿਆ ਹੋਣ ਕਰਕੇ, ਉਹ ਸਾਰੀਆਂ ਚੀਜ਼ਾਂ ਆਜ਼ਾਦ ਹੋ ਤੁਸੀਂ ਕੋਈ ਦ੍ਰਿਸ਼ਟੀਕੋਣ ਰੱਖਣਾ, ਮੈਂ ਕੋਈ ਕਿਸੇ ਨੂੰ ਨਹੀਂ ਰੋਕ ਰਿਹਾ, ਪਰ ਮੇਰੀ ਨਜ਼ਰ ਦੇ ਵਿੱਚ ਇਹ ਆ ਕਿ ਬਈ ਠੀਕ ਆ, ਸਾਨੂੰ ਬੁਰਾ ਲੱਗਦਾ ਹੋ ਸਕਦਾ ਕਿਸੇ ਦੀ ਸ਼ਕਲ ਦੇ ਨਾਲ ਸਾਨੂੰ, ਪਰ ਮੈਂ ਤੇ ਨਹੀਂ ਕਰਦਾ, ਪਰ ਮੈਂ ਤਾਂ ਕੰਮ ਦੇਖਦਾ ਕਿ ਕੰਮ ਦੇਖੋ ਉਹਨਾਂ ਨੇ ਕਰਕੇ ਦਿਖਾਇਆ।
ਹੂੰ ਬਿਲਕੁਲ ਬਿਲਕੁਲ। ਹੂੰ ਜੀ ਬਿਲਕੁਲ।
ਟੈਸਟ, ਚਾਹੇ ਟੈਸਟ ਰੈਂਕਿੰਗ ਹੋਵੇ, T20 ranking ਹੋਵੇ, ਚਾਹੇ ਕਹਿ ਲਓ ਕਿ ਤੁਹਾਡੀ ਵਨਡੇ, ਤਿੰਨਾਂ ਫਾਰਮੈਟਾਂ ਦੇ ਵਿੱਚ ਠੀਕ ਹੈ, ਕੁਝ ਤਿਲਕਣਬਾਜ਼ੀਆਂ ਹੁੰਦੀਆਂ, ਕੁਝ ਹਾਰਾਂ ਹੁੰਦੀਆਂ ਨੇ।
ਹੂੰ ਜੀ। ਹੂੰ
ਰਾਹੁਲ ਦਰਾਵੜ ਨੂੰ ਲਿਆਏ ਉਦੋਂ ਕਿੰਨਾ ਗੰਗੂਲੀ ਵੇਲੇ ਤੇ ਖੱਖੜ ਖਈਆ ਪੈ ਗਿਆ ਸੀ, ਇੱਦਾਂ ਲੱਗਦਾ ਸੀਗਾ ਕਿ ਇੰਡੀਆ ਦੀ ਟੀਮ ਖਤਮ ਹੋ ਜਾਏਗੀ।
ਬਿਲਕੁਲ।
ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ, ਜਿਸ ਤਰ੍ਹਾਂ ਕੋਹਲੀ ਨੂੰ ਬੈਕ ਕੀਤਾ ਗਿਆ, ਜਿਸ ਤਰ੍ਹਾਂ ਰੋਹਿਤ ਨੂੰ, ਕਿਉਂਕਿ ਜਿਹੜਾ BCCI ਦਾ ਹੁੰਦਾ ਨਾ, ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਹ ਇੰਡੀਅਨ ਟੀਮ 'ਚ ਵੀ ਬੈਠਾ ਹੁੰਦਾ।
ਜੀ ਜੀ।
ਸਾਰੀ ਟੀਮ ਦੀ ਜਿਹੜੀ ਬਣਤਰ ਹੁੰਦੀ ਹੈ, ਪਲੈਨਿੰਗ ਹੁੰਦੀ ਹੈ, ਉਹਦਾ ਹਿੱਸਾ ਹੁੰਦਾ BCCI ਦਾ ਮੁਖੀ।
ਜੀ, ਇੱਕ ਸਵਾਲ ਨਾਲ ਹੀ ਜੁੜਿਆ, ਗ੍ਰੈਪੀ ਜੀ ਪੁੱਛ ਰਹੇ ਨੇ ਕਿ ICC ਦਾ ਹੈੱਡ ਜਿਹੜਾ ਕਿੰਨੇ ਟਾਈਮ ਲਈ ਹੁੰਦਾ ਹੈ?
ਲਓ ਸਰ, ICC ਦਾ ਹੈੱਡ ਹੋਏਗਾ ਕੋਈ ਮੇਰੇ ਖਿਆਲ ਦੇ ਨਾਲ 3-4 ਸਾਲ ਵਾਸਤੇ ਤਾਂ ਹੋਏਗਾ ਸਾਹਿਬ।
ਜੀ।
ਇੱਕ ਡੇਵ ਰਿਚਰਡਸਨ ਹੁੰਦਾ ਸੀ, ਸਾਊਥ ਅਫਰੀਕਾ ਦਾ ਵਿਕਟ ਕੀਪਰ ਹੁੰਦਾ ਸੀਗਾ, ਉਹ ਬੜਾ ਚਿਰ ਰਿਹਾ ਡੇਵ ਰਿਚਰਡਸਨ।
ਹੂੰ ਜੀ।
ਉਹ ਪਤਾ ਨਹੀਂ ਕਿਹੜੇ ਅਹੁਦੇ ਤੇ ਸੀ, ਉਹਨੂੰ ਮੈਂ ਬਹੁਤ ਕਿਉਂਕਿ ਪਹਿਲਾਂ ਅਸੀਂ ਉਹਨੂੰ ਕ੍ਰਿਕਟ ਖੇਡਦੇ ਵੇਖਿਆ, ਬੜਾ ਪਿਆਰਾ ਇਨਸਾਨ ਸੀ।
ਜੀ।
ਬਾਅਦ ਦੇ ਵਿੱਚ ਉਹ ICC ਦੇ ਅਹੁਦੇ ਤੇ ਵੀ ਰਿਹਾ।
ਹੂੰ
ਇਹਦੀ ਵੈਸੇ ਟਰਮ ਦੇਖ ਲਓ ਤੁਸੀਂ ਗੂਗਲ ਤੇ, ਕੋਈ ਔਖਾ ਨਹੀਂ ਹੈ, ਪਰ ਘੱਟੋ ਘੱਟ 3-4 ਸਾਲ ਜਾਂ 2 ਸਾਲ ਤਾਂ ਹੋਏਗੀ ਨਾ, 2 ਸਾਲ ਤੋਂ ਥੱਲੇ ਤੇ ਕੀ ਹੋਣੀ ਹੈ।
ਹੋਏਗਾ ਜੀ ਜੀ ਜੀ। ਟਰੱਕਰ ਜੀ ਲਿਖ ਰਹੇ ਨੇ ਕਿ ਕੈਨੇਡਾ ਟਰੱਕ ਦੇ ਵਿੱਚ ਬੈਠੇ ਹੋਏ ਪ੍ਰੋਗਰਾਮ ਵੇਖਦੇ ਨੇ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ। ਜ਼ਰੂਰ ਟਰੱਕ ਦੇ ਵਿੱਚ ਪ੍ਰੋਗਰਾਮ ਦੇਖੋ, ਪਰ ਭਰਾਵੋ ਡਰਾਈਵਿੰਗ ਵੀ ਸੇਫ ਕਰੋ ਆਪਦੀ ਧਿਆਨ ਨਾਲ। ਬਹੁਤ ਬਹੁਤ ਸ਼ੁਕਰੀਆ। ਤੇ ਮਿੰਟੂ ਜੀ ਤੁਹਾਡਾ ਵੀ।
ਹਾਂਜੀ, 3 ਸਾਲ ਹੁੰਦੇ ਆ, ਲਲਿਤ ਜੀ ਕਹਿ ਰਹੇ ਨੇ ਕਿ 3 ਸਾਲ ਦਾ।
ਹਾਂ
ਉਹੀ ਮੈਂ ਕਿਹਾ ਕੋਈ 3-4 ਸਾਲ ਦਾ ਹੋਏਗਾ ਜਾਂ 2 ਸਾਲ ਤੋਂ ਤਾਂ ਘੱਟ ਕੋਈ ਹੋ ਹੀ ਨਹੀਂ ਸਕਦਾ ਨਾ ਟੈਨਿਓਰ ਇਸ ਤਰ੍ਹਾਂ ਦਾ, ਕਿਉਂਕਿ ਸਾਲ 6 ਮਹੀਨੇ ਤਾਂ ਤੁਹਾਨੂੰ ਪਤਾ ਸਮਝ ਲੱਗਦੇ ਲੱਗਦੇ ਗੁਜ਼ਰ ਜਾਂਦੇ ਨੇ, ਕਰਨਾ ਕੀ ਹੈ ਕਰਾਉਣਾ ਕੀ ਹੈ।
ਜੀ। ਬਿਲਕੁਲ, ਸਾਲ ਦੋ ਸਾਲ ਫਿਰ ਅਗਲੇ ਦੀ ਤਿਆਰੀ ਕਰਨ ਤੇ ਲੱਗ ਜਾਂਦੇ ਆ।
ਹਾਂਜੀ, ਜ਼ਿੰਮੇਵਾਰੀਆਂ ਬੜੀਆਂ ਹੁੰਦੀਆਂ ਸਭ।
ਜੀ ਜੀ।